ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਉਮੀਦ ਕਰਦੀ ਆ ਕਿ ਮੇਰੇ ਸਾਰੇ ਭੈਣ ਭਰਾ ਠੀਕ ਠਾਕ ਹੋਣਗੇ ਸਵਾਗਤ ਹੈ ਤੁਹਾਡਾ ਸਾਡੇ ਚੈਨਲ ਸਮਰ ਸਿੰਘ ਐਲ ਐਮ ਦੇ ਉੱਤੇ ਜੇਕਰ ਵੀਡੀਓ ਤੁਹਾਡੇ ਤੱਕ ਪਹੁੰਚ ਚੁੱਕੀ ਹੈ ਤੇ ਤੁਸੀਂ ਸੁਣਨੀ ਸ਼ੁਰੂ ਕਰ ਦਿੱਤੀ ਹੈ ਤਾਂ ਵੀਡੀਓ ਨੂੰ ਫੁੱਲ ਵਾਚ ਜ਼ਰੂਰ ਕਰਿਆ ਕਰੋ ਕਿਉਂਕਿ ਜੇਕਰ ਅਸੀਂ ਵੀਡੀਓ ਫੁੱਲ ਵੇਖਦੇ ਆ ਤਾਂ ਸਾਨੂੰ ਗਿਆਨ ਪੂਰਾ ਪ੍ਰਾਪਤ ਹੁੰਦਾ ਹੈ ਤੇ ਵੀਡੀਓ ਨੂੰ ਵਾਅਦ ਤੋਂ ਵਾਅਦ ਸ਼ੇਅਰ ਵੀ ਜਰੂਰ ਕਰਿਆ ਕਰੋ ਤਾਂ ਜੋ ਕਿਸੇ ਹੋਰ ਭੈਣ ਭਰਾ ਦਾ ਵੀ ਸਾਡੇ ਕਰਕੇ ਭਲਾ ਹੋ ਜਾਵੇ ਬਸ ਸਿਰਫ ਅਸੀਂ ਸ਼ੇਅਰ ਬਟਨ 'ਤੇ ਪੜਾ ਜੇ ਦੂਸਰੀ ਗੱਲ ਤੇ ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਜੀ ਲਿਖਣਾ ਕਦੀ ਨਾ ਭੁੱਲਿਓ ਵਾਹਿਗੁਰੂ ਜੀ ਜਰੂਰ ਲਿਖਿਆ ਕਰੋ ਤੇ ਆਓ ਹੁਣ ਆਪਾਂ ਗੱਲ ਕਰਦੇ ਆ ਸਾਡੀ ਵੀਡੀਓ ਦੇ ਬਾਰੇ ਕਹਿੰਦੇ ਕਿਸੇ ਨੇ ਬੜੀ ਸੁਣੀ ਗੱਲ ਕਹੀ ਹੈ ਕਿ ਕਿਸੇ ਨੂੰ ਬੁਰਾ ਬੋਲਣਾ ਚੁਗਲੀ ਕਰਨਾ ਬੁਰਾਈ ਕਰਨਾ ਜਲਨ ਤੇ ਈਰਖਾ ਰੱਖਣਾ ਕਿਸੇ ਨੂੰ ਮਾੜਾ ਚੰਗਾ ਬੋਲੀ ਜਾਣਾ ਇਹ ਜੀਆਂ ਭਾਵਨਾ ਰੱਖਣੀਆਂ ਇਹ ਚੀਜ਼ਾਂ ਤੁਹਾਡੀ ਤਰੱਕੀ ਤੇ ਖੁਸ਼ੀਆਂ ਨੂੰ ਰੋਕ ਦਿੰਦੀਆਂ ਤੁਹਾਡੇ ਘਰ ਦੇ ਵਿੱਚੋਂ ਬਰਕਤਾਂ ਖਤਮ ਕਰ ਦਿੰਦੀਆਂ ਨੇ ਇਹ ਚੀਜ਼ਾਂ ਇਹ ਤੁਹਾਡੇ ਜੀਵਨ ਨੂੰ ਜੀਵਨ ਤੇ ਇੱਕ ਗਹਿਰਾ ਪ੍ਰਭਾਵ ਪਾ ਜਾਂਦੇ ਨੇ ਇਸ ਤਰ੍ਹਾਂ ਦਾ ਇੱਕ ਗ੍ਰਹਿਣ ਲੱਗ ਜਾਂਦਾ ਹੈ ਇਹਨਾਂ ਚੀਜ਼ਾਂ ਦਾ ਤੁਹਾਡੇ ਜੀਵਨ ਦੇ ਉੱਤੇ ਜਿਸ ਕਰਕੇ ਸਾਨੂੰ ਇਹਨਾਂ ਚੀਜ਼ਾਂ ਤੋਂ ਥੋੜੀ ਦੂਰੀ ਬਣਾ ਕੇ ਰੱਖਣੀ ਚਾਹੀਦੀ ਹੈ ਜੇਕਰ ਅਸੀਂ ਇਹਨਾਂ ਚੀਜ਼ਾਂ ਨੂੰ ਸਮਝ ਗਏ ਤਾਂ ਸਾਡੇ ਘਰ ਦੇ ਵਿੱਚ ਦਿਨ ਦੁਗਣੀ ਤੇ ਰਾਤ ਚੌਗਣੀ ਹੋਣੀ ਸ਼ੁਰੂ ਹੋ ਜਾਵੇਗੀ ਮੈਂ ਤੁਹਾਨੂੰ ਇੱਕ ਛੋਟੀ ਜੀ ਕਹਾਣੀ ਸੁਣਾਵਾਂਗੀ ਜਿਸ ਤੋਂ ਸਾਨੂੰ ਬੜਾ ਕੁਝ ਸਿੱਖਣ ਨੂੰ ਮਿਲੇਗਾ ਜਿਹੜੀ ਚੀਜ਼ ਕਰਮਾਂ ਵਿੱਚ ਲਿਖੀ ਜਾਵੇ ਨਾ ਭਾਗਾ ਵਿੱਚ ਲਿਖੀ ਜਾਵੇ ਜੋ ਵੀ ਕੁਝ ਵੀ ਸਾਡੇ ਜਨਮ ਤੋਂ ਪਹਿਲਾਂ ਲਿਖਿਆ ਜਾ ਚੁੱਕਾ ਹੁੰਦਾ ਹੈ ਕਿਸ ਉਸ ਨੂੰ ਮਿਟਾਇਆ ਨਹੀਂ ਜਾ ਸਕਦਾ ਜੇਕਰ ਅਸੀਂ ਗੁਰਬਾਣੀ ਦੇ ਲੜ ਲੱਗੇ ਆ ਨਾ ਗੁਰੂ ਦਾ ਨਾਮ ਜਪਦੇ ਆ ਨਾ ਤਾਂ ਗੁਰੂ ਸਾਡੇ ਉਹਨਾਂ ਮਾੜੇ ਕਰਮਾਂ ਨੇ ਵੀ ਮਿਟਾ ਸਕਦਾ ਜੇ ਤੁਸੀਂ ਇਹ ਸਾਰਾ ਕੁਝ ਜਾਨਣਾ ਚਾਹੁੰਦੇ ਹੋ ਨਾ ਤਾਂ ਤੁਸੀਂ ਇਸ ਕਹਾਣੀ ਨੂੰ ਜ਼ਰੂਰ ਸੁਣੀਏ ਜੋ ਮੈਂ ਤੁਹਾਨੂੰ ਸੁਣਾਉਣ ਜਾ ਰਹੀ ਹਾਂ ਕਹਾਣੀ ਦੇ ਨਾਮ ਤੇ ਤੁਸੀਂ ਵੀਡੀਓ ਨੂੰ ਸਕਿਪ ਨਾ ਕਰਿਓ ਵੀਡੀਓ ਜ਼ਰੂਰ ਸੁਣੀਓ ਕਹਿੰਦੇ ਇੱਕ ਪਿੰਡ ਦੇ ਵਿੱਚ रामू ਨਾਮ ਦਾ ਗਰੀਬ ਕਿਸਾਨ ਰਿਆ ਕਰਦਾ ਸੀ ਉਸਦੇ ਘਰ ਵਿੱਚ ਸਿਰਫ ਉਹ ਤੇ ਉਹਦੀ ਪਤਨੀ ਰਿਆ ਕਰਦੀ ਸੀ ਕਿਸਾਨ ਦੇ ਘਰ ਵਿੱਚ ਬੜੇ ਲੰਬੇ ਸਮੇਂ ਤੋਂ ਕਹਿੰਦੇ ਇੱਕ ਲੜਕੇ ਨੇ ਜਨਮ ਲਿਆ ਕਿਸਾਨ ਤੇ ਉਹਦੀ ਪਤਨੀ ਬੜੇ ਖੁਸ਼ ਸੀ ਸਾਰੇ ਆਸ-ਪਾਸ ਦੇ ਲੋਕੇ ਕਿਸਾਨ ਨੂੰ ਵਧਾਈ ਦੇਣ ਲਈ ਆ ਰਹੇ ਸੀ ਉਸੇ ਦਿਨ ਸਵੇਰ ਦੇ ਸਮੇਂ ਕਿਸਾਨ ਦੇ ਘਰ ਦੇ ਬਾਹਰ ਉਹ ਇੱਕ ਸਾਧੂ ਵੀ ਕੀਆ ਮੰਗ ਰਿਹਾ ਸੀ ਤੇ ਉਹਦੇ ਘਰ ਦੇ ਬਾਹਰ ਆੜ ਕੇ ਆਵਾਜ਼ ਲਗਾਈ ਤੇ ਦੇਖਿਆ ਕਿ ਕਿਸਾਨ ਦੇ ਘਰ ਖੁਸ਼ੀ ਦਾ ਮਾਹੌਲ ਸੀ ਇਸ ਲਈ ਉਸ ਨੇ ਅੰਦਰ ਬੁਲਾ ਲਿਆ ਤੇ ਉਹਨੂੰ ਬੈਠਣ ਲਈ ਕਿਹਾ ਜਦੋਂ ਮਹਾਤਮਾ ਬੈਠ ਗਏ ਤਾਂ ਕਿਸਾਨ ਨੇ ਮਹਾਤਮਾ ਨੂੰ ਕਿਹਾ ਮਹਾਤਮਾ ਜੀ ਸਾਡੇ ਘਰ ਵਿੱਚ ਪੜੇ ਲੰਬੇ ਸਮੇਂ ਦੇ ਬਾਅਦ ਬੱਚੇ ਦਾ ਜਨਮ ਹੋਇਆ ਤੁਸੀਂ ਕਿਰਪਾ ਕਰਕੇ ਇਸ ਦਾ ਨਾਮਕਰਨ ਕਰੋ ਮਹਾਤਮਾ ਨੇ ਜਿਵੇਂ ਹੀ ਬੱਚੇ ਨੂੰ ਆਪਣੀ ਗੋਦ ਵਿੱਚ ਉਠਾਇਆ ਤਦ ਹੀ ਉਹਨੇ ਉਹਨਾਂ ਨੇ ਦੇਖਿਆ ਕਿ ਬੱਚੇ ਦੇ ਪਾ ਉਪਰ ਇੱਕ ਚਿੰਨ ਬਣਿਆ ਹੋਇਆ ਜੋ ਰਾਜ ਰੋਗ ਰਾਜ ਜੋਗ ਦਰਸਾਉਂਦਾ ਸੀ ਮਹਾਤਮਾ ਬੱਚੇ ਦੀ ਬਾਹ ਉੱਪਰ ਉਹ ਚਿੰਨ ਦੇਖ ਕੇ ਹੈਰਾਨ ਰਹਿ ਗਏ ਕਿਸਾਨ ਨੇ ਜਦੋਂ ਮਹਾਤਮਾ ਨੂੰ ਹਰੀਆਂ ਪਰੇਸ਼ਾਨ ਦੇਖਿਆ ਤਾਂ ਉਸਨੇ ਕਿਹਾ ਮਹਾਤਮਾ ਜੀ ਕੀ ਗੱਲ ਹੈ ਤੁਸੀਂ ਇੰਨਾ ਪਰੇਸ਼ਾਨ ਕਿਉਂ ਨਜ਼ਰ ਆ ਰਹੇ ਹੋ ਮਹਾਤਮਾ ਨੇ ਕਿਹਾ ਬੇਟਾ ਮੈਂ ਪਰੇਸ਼ਾਨ ਨਹੀਂ ਹਾਂ ਬਲਕਿ ਮੈਂ ਤਾਂ ਬੜਾ ਖੁਸ਼ ਹਾਂ ਕਿਉਂਕਿ ਤੇਰਾ ਪੁੱਤਰ ਬੜਾ ਕਿਸਮਤ ਵਾਲਾ ਹੈ ਤੇਰੇ ਬੇਟੇ ਦੀ ਕਿਸਮਤ ਵਿੱਚ ਰਾਜਯੋਗ ਲਿਖਿਆ ਹੈ ਕਿਸਾਨ ਨੇ ਕਿਹਾ ਮਹਾਤਮਾ ਜੀ ਮੈਂ ਤੁਹਾਡੀ ਗੱਲ ਨਹੀਂ ਸਮਝਿਆ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਮਹਾਤਮਾ ਨੇ ਕਿਹਾ beta ਤੇਰਾ ਪੁੱਤਰ ਇੱਕ ਦਿਨ ਰਾਜਾ ਬਣੇਗਾ ਇਹਦਾ ਵਿਆਹ 16 ਸਾਲ ਦੀ ਉਮਰ ਵਿੱਚ ਇਸ ਰਾਜ ਦੀ ਰਾਜਕੁਮਾਰੀ ਨਾਲ ਹੋਵੇਗਾ ਤੇ ਫਿਰ ਇਹ ਇਸ ਨਗਰ ਦਾ ਰਾਜਾ ਬਣ ਜਾਵੇਗਾ ਸਾਧੂ ਦੀ ਗੱਲ ਸੁਣ ਕੇ ਜਿਹੜਾ RAMU ਸੀ ਉਹ ਬੜਾ ਖੁਸ਼ ਹੋਇਆ ਜਿਹੜਾ RAMU ਸੀ ਉਹ ਬੜਾ ਹੀ ਗੁਰੂ ਦਾ ਨਾਮ ਜਪਣ ਵਾਲਾ ਬੰਦਾ ਸੀ ਬੰਦਗੀ ਕਰਨ ਵਾਲਾ ਬੰਦਾ ਸੀ ਉਹ ਸਵੇਰੇ ਸਾਬ ਗੁਰੂ ਦਾ ਸ਼ੁਕਰਾਨਾ ਕਰਦਾ ਸੀ ਭਾਵੇਂ ਉਹ ਗਰੀਬ ਕਿਸਾਨ ਹੀ ਸੀ ਜਦੋਂ ਪਿੰਡ ਦੇ ਲੋਕਾਂ ਨੂੰ ਪਤਾ ਲੱਗਾ ਕਿ RAMU ਦਾ ਬੇਟਾ ਇੱਕ ਦਿਨ ਰਾਜਾ ਬਣੇਗਾ ਤਾਂ ਸਾਰੇ ਲੋਕ ਉਸ ਨੂੰ ਦੇਖਣ ਲੱਗੇ ਔਰ ਲੱਗੇ ਫਿਰ ਇੱਕ ਦਿਨ ਅਚਾਨਕ ਉਸ ਨਗਰ ਦਾ ਰਾਜਾ ਹਿਰਨ ਦਾ ਸ਼ਿਕਾਰ ਕਰ ਰਿਹਾ ਸੀ ਕਾਫੀ ਦੂਰ ਜੰਗਲ ਵਿੱਚ ਨਿਕਲ ਗਿਆ ਪਰ ਹਿਰਨ ਰਾਜੇ ਦੇ ਹੱਥ ਨਹੀਂ ਆਇਆ ਰਾਜੇ ਨੂੰ ਹਿਰਨ ਦਾ ਪਿੱਛਾ ਕਰਦੇ ਕਰਦੇ ਪਿਆਸ ਲੱਗੀ ਪਰ ਰਾਜੇ ਨੂੰ ਆਸ-ਪਾਸ ਕੋਈ ਨਦੀ ਜਾਂ ਤਲਾਬ ਨਹੀਂ ਮਿਲਿਆ ਜਿੱਥੇ ਉਹ ਪਾਣੀ ਪੀ ਸਕੇ ਰਾਜਾ ਕਾਫੀ ਸਮੇਂ ਤੋਂ ਜੰਗਲ ਵਿੱਚ ਇੱਧਰ-ਉੱਧਰ ਘੁੰਮ ਰਿਹਾ ਸੀ ਰਾਜਾ ਪਾਣੀ ਦੀ ਖੋਜ ਵਿੱਚ ਭੜਕਦਾ ਹੋਇਆ ਉਸੇ ਪਿੰਡ ਪਹੁੰਚ ਗਿਆ ਜਿੱਥੇ ਰਾਮੂ ਰਹਿੰਦਾ ਸੀ ਤਦ ਰਾਜੇ ਦੀ ਨਜ਼ਰ ਇੱਕ ਮਹਾਤਮਾ ਉੱਪਰ ਪਈ ਰਾਜੇ ਨੇ ਮਹਾਤਮਾ ਤੋਂ ਪਾਣੀ ਮੰਗਿਆ ਮਹਾਤਮਾ ਨੇ ਰਾਜੇ ਨੂੰ ਰੁਕਣ ਲਈ ਕਿਹਾ ਤੇ ਆਪਣੀ ਕੁਟਿਆ ਦੇ ਅੰਦਰੋਂ ਪਾਣੀ ਲੈਣ ਲਈ ਚਲੇ ਗਏ ਸੰਤ ਨੇ ਪਾਣੀ ਲਿਆ ਕੇ ਰਾਜੇ ਨੂੰ ਦਿੱਤਾ ਰਾਜਾ ਪਾਣੀ ਪੀਣ ਲੱਗਾ ਪਾਣੀ ਪੀਣ ਦੇ ਬਾਅਦ ਰਾਜੇ ਨੇ ਦੇਖਿਆ ਕਿ ਬਹੁਤ ਸਾਰੇ ਲੋਕ ਇਕੱਠੇ ਹੋ ਕੇ ਜਾ ਰਹੇ ਨੇ ਰਾਜੇ ਨੇ ਸੰਤ ਤੋਂ ਉਹਨਾਂ ਲੋਕਾਂ ਬਾਰੇ ਪੁੱਛਿਆ ਤਾਂ ਸੰਤ ਨੇ ਕਿਹਾ ਕਿ ਇਹ ਸਾਰੇ RAMU ਦੇ ਘਰ ਜਾ ਰਹੇ ਨੇ ਕਿਉਂਕਿ ਉਹਦੇ ਘਰ ਵਿੱਚ ਇੱਕ ਬਹੁਤ ਹੀ ਕਿਸਮਤ ਵਾਲੇ ਬੱਚੇ ਦਾ ਜਨਮ ਹੋਇਆ ਤੇ ਇੱਕ ਮਹਾਤਮਾ ਨੇ ਉਸਦੇ ਬਾਰੇ ਭਵਿੱਖਬਾਣੀ ਕੀਤੀ ਹੈ ਰਾਜੇ ਨੇ ਪੁੱਛਿਆ ਬਾਬਾ ਐਸੀ ਕਿਹੜੀ ਭਵਿੱਖਬਾਣੀ ਕਰ ਦਿੱਤੀ ਜਿਸ ਦੇ ਕਾਰਨ ਇਹ ਸਾਰੇ ਉੱਥੇ ਜਾ ਰਹੇ ਨੇ ਉਸ ਨੇ ਕਿਹਾ ਕਿ ਮਹਾਤਮਾ ਨੇ ਦੱਸਿਆ ਜਦੋਂ ਰਾਮੂ ਦਾ ਬੇਟਾ 16 ਸਾਲ ਦਾ ਹੋਵੇਗਾ ਤਾਂ ਉਹਦਾ ਵਿਆਹ ਇਸ ਰਾਜ ਦੇ ਰਾਜੇ ਦੀ ਪੁੱਤਰੀ ਨਾਲ ਹੋਵੇਗਾ ਤੇ ਉਸਦਾ ਪੁੱਤ ਇਸ ਰਾਜ ਦਾ ਰਾਜਾ ਬਣੇਗਾ ਬਹਾਤਮਾ ਦੀ ਗੱਲ ਸੁਣ ਕੇ ਰਾਜੇ ਨੂੰ ਬੜਾ ਗੁੱਸਾ ਆਇਆ ਇਕ ਆਮਲੇ ਕਿਸਾਨ ਦਾ ਪੁੱਤਰ ਮੇਰੀ ਪੁੱਤਰੀ ਨਾਲ ਵਿਆਹ ਕਿਵੇਂ ਕਰਾਵੇਗਾ ਰਾਜੇ ਨੇ ਮਹਾਤਮਾ ਨੂੰ ਕਿਹਾ ਮਹਾਤਮਾ ਜੀ ਮੈਂ ਹੀ ਉਸ ਰਾਜ ਦਾ ਰਾਜਾ ਹਾਂ ਤੇ ਤੁਸੀਂ ਕੀ ਸੋਚਦੇ ਕਿ ਆਮਲੇ ਕਿਸਾਨ ਦੇ ਬੇਟੇ ਨਾਲ ਮੈਂ ਆਪਣੀ ਪੁੱਤਰੀ ਦਾ ਵਿਆਹ ਕਰਾਂਗਾ ਮਹਾਤਮਾ ਨੇ ਕਿਹਾ ਰਾਜਨ ਜੋ ਇਸ ਬੱਚੇ ਦੇ ਵਿੱਚ ਭਾਗ ਵਿੱਚ ਲਿਖਿਆ ਉਸ ਨੂੰ ਕੋਈ ਨਹੀਂ ਬਦਲ ਸਕਦਾ ਰਾਜੇ ਨੂੰ ਆਪਣੀ ਤਾਕਤ ਤੇ ਬੜਾ ਗਰੂਰ ਸੀ ਉਸ ਨੇ ਕਿਹਾ ਮਹਾਤਮਾ ਜੀ ਵੀ ਭਗਵਾਨ ਦਾ ਲਿਖਿਆ ਹੋਇਆ ਵੀ ਮਿਟਾ ਸਕਾਂਗਾ ਮਹਾਤਮਾ ਨੇ ਮੁਸਕਰਾਉਂਦੇ ਹੋਏ ਕਿਹਾ ਵੀ ਮੈਂ ਵੀ ਇੱਥੇ ਹੀ ਆ ਤੇ ਤੂੰ ਵੀ ਇੱਥੇ ਆ ਦੇਖਦਿਆਂ ਰਾਜੇ ਨੇ ਮਹਾਤਮਾ ਨੂੰ ਪ੍ਰਣਾਮ ਕੀਤਾ ਤੇ ਵਾਪਸ ਆਪਣੇ ਰਾਜ ਮਹਿਲ ਚਲੇ ਗਿਆ। ਰਾਤ ਨੂੰ ਰਾਜੇ ਨੂੰ ਨੀਂਦ ਨਹੀਂ ਆ ਰਹੀ ਸੀ। ਉਹ ਇਹੀ ਸੋਚ ਰਿਹਾ ਸੀ ਕਿ ਕਿਸੇ ਵੀ ਹਾਲਤ ਵਿੱਚ ਉਸ ਸਾਧੂ ਦੀ ਭਿਖਵਾੜੀ ਨੂੰ ਸੱਚ ਨਹੀਂ ਹੋਣ ਦੇਣਾ। ਅਗਲੇ ਦਿਨ ਰਾਜਾ ਆਪਣਾ ਭੇਸ ਬਦਲ ਕੇ ਫਿਰ ਤੋਂ ਰਾਮੂ ਦੇ ਪਿੰਡ ਪਹੁੰਚ ਗਿਆ। ਲੋਕਾਂ ਨੂੰ ਪੁੱਛਦਾ ਪੁੱਛਦਾ ਰਾਜਾ RAMU ਦੇ ਘਰ ਪਹੁੰਚਿਆ ਰਾਜੇ ਨੇ RAMU ਦੇ ਘਰ ਦੇ ਬਾਹਰ ਜਾ ਕੇ ਉਸ ਨੂੰ ਆਵਾਜ਼ ਲਾਈ RAMU ਉਸ ਦੀ ਆਵਾਜ਼ ਸੁਣ ਕੇ ਘਰ ਤੋਂ ਬਾਹਰ ਆਇਆ ਤੇ ਉਸ ਨੂੰ ਪੁੱਛਿਆ ਤੁਸੀਂ ਕੌਣ ਹੋ ਕਿਸ ਦੇ ਦੀ ਆਏ ਹੋ ਰਾਜੇ ਨੇ ਕਿਹਾ ਕਿ ਮੈਂ ਨਾਲ ਦੇ ਸਹਤ ਦਾ ਸੇਠ ਹਾਂ ਤੇ ਮੇਰਾ ਆਪਣਾ ਕੱਪੜੇ ਦਾ ਵਪਾਰ ਵੀ ਹੈ ਮੈਂ ਲੋਕਾਂ ਤੋਂ ਸੁਣਿਆ ਹੈ ਕਿ ਤੁਹਾਡੇ ਘਰ ਵਿੱਚ ਇੱਕ ਤਕਦੀਰ ਵਾਲੇ ਬੱਚੇ ਦਾ ਜਨਮ ਹੋਇਆ ਤੇ ਉਹਦੀ ਕਿਸਮਤ ਵਿੱਚ ਰਾਜਯੋਗ ਲਿਖਿਆ ਹੋਇਆ ਹੈ ਰਾਮੂ ਨੇ ਕਿਹਾ ਹਾਂ ਸੇਠ ਜੀ ਤੁਸੀਂ ਸਹੀ ਸੁਣਿਆ ਰਾਜਾ ਬੋਲਿਆ ਜੀ ਤੁਸੀਂ ਬੁਰਾ ਨਾ ਮੰਨੋ ਇੱਕ ਗੱਲ ਕਹਾ ਰਾਮੂ ਨੇ ਕਿਹਾ ਹਾਂ ਸੇਠ ਜੀ ਬੋਲੋ ਰਾਜ ਨੇ ਕਿਹਾ ਤੁਸੀਂ ਆਪਣਾ ਬੱਚਾ ਮੈਨੂੰ ਦੇ ਦਿਓ ਇਸ ਦੇ ਬਦਲੇ ਵਿੱਚ ਮੈਂ ਤੁਹਾਨੂੰ ਬਹੁਤ ਸਾਰਾ ਧਨ ਦੇਵਾਂਗਾ ਤੇ ਤੁਹਾਡੇ ਬੱਚੇ ਦਾ ਪਾਲਣ ਪੋਸਣ ਵੀ ਕਰਾਂਗਾ ਰਾਮੂ ਦੀ ਪਤਨੀ ਨੇ ਕਿਹਾ ਨਹੀਂ ਸੇਠ ਜੀ ਮੈਂ ਆਪਣਾ ਬੱਚਾ ਤੁਹਾਨੂੰ ਨਹੀਂ ਦੇ ਸਕਦੀ ਰਾਜੇ ਨੇ ਕਿਹਾ ਤੁਸੀਂ ਇੱਕ ਮਾਮਲੀ ਕੁਛਾਨ ਹੋ ਤੁਸੀਂ ਆਪਣੇ ਬੱਚੇ ਦਾ ਪਾਲਣ ਪੋਸਣ ਠੀਕ ਤਰ੍ਹਾਂ ਕਿਵੇਂ ਕਰੋਗੇ ਰਾਮੂ ਨੇ ਸੇਠ ਦੀ ਗੱਲ ਸੁਣ ਕੇ ਹਾਂ ਸੇਠ ਜੀ ਤੁਸੀਂ ਠੀਕ ਕਹਿੰਦੇ ਹੋ ਅਸੀਂ ਇਸ ਬੱਚੇ ਦਾ ਪਾਲਣ ਪੋਸਣ ਠੀਕ ਤਰ੍ਹਾਂ ਨਹੀਂ ਕਰ ਪਾ ਸਕਾਂਗੇ ਰਾਮੂ ਦੀ ਗੱਲ ਸੁਣ ਕੇ ਉਸ ਦੀ ਪਤਨੀ ਨੇ ਕਿਹਾ ਠੀਕ ਹੈ ਸੇਠ ਜੀ ਮੈਂ ਤੁਹਾਨੂੰ ਆਪਣਾ ਬੱਚਾ ਦੇਣ ਲਈ ਤਿਆਰ ਹਾਂ ਪਰ ਜਦੋਂ ਇਹ 16 ਸਾਲ ਦਾ ਹੋ ਜਾਵੇਗਾ ਤਾਂ ਤੁਸੀਂ ਮੈਨੂੰ ਇਹ ਵਾਪਸ ਕਰ ਦਿਓ ਰਾਜੇ ਨੇ ਕਿਹਾ ਹਾਂ ਠੀਕ ਹੈ ਜਦੋਂ ਤੁਹਾਡਾ ਬੱਚਾ 16 ਸਾਲ ਦਾ ਹੋ ਜਾਵੇਗਾ ਤਾਂ ਮੈਂ ਇਹ ਨੂੰ ਤੁਹਾਨੂੰ ਵਾਪਸ ਕਰ ਦਵਾਂਗਾ ਇਹ ਕਹਿ ਕੇ ਰਾਜੇ ਦੇ ਬੱਚੇ ਨੂੰ ਲੈ ਲਿਆ ਤੇ ਉੱਥੋਂ ਚਲੇ ਗਿਆ ਰਾਜਾ ਆਪਣੇ ਨਾਲ ਬੱਚੇ ਨੂੰ ਲੈ ਕੇ ਇੱਕ ਨਦੀ ਪਹੁੰਚਿਆ ਰਾਜੇ ਨੇ ਸੋਚਿਆ ਸੀ ਕਿ ਉਹ ਬੱਚੇ ਨੂੰ ਨਦੀ ਵਿੱਚ ਸੁੱਟ ਦੇਵੇਗਾ ਤੇ ਉਸ ਦੀ ਮੌਤ ਹੋ ਜਾਵੇਗੀ ਪਰ ਬੱਚੇ ਦਾ ਮਾਸੂਮ ਚਿਹਰਾ ਦੇਖ ਕੇ ਉਸ ਨੂੰ ਨਦੀ ਵਿੱਚ ਛੱਡਣ ਦੀ ਹਿੰਮਤ ਹੀ ਨਹੀਂ ਹੋਈ ਬਹੁਤ ਸੋਚਣ ਦੇ ਬਾਅਦ ਰਾਜੇ ਨੇ ਲੱਕੜ ਦਾ ਇੱਕ ਸੰਦੂਕ ਲਿਆ ਤੇ ਬੱਚੇ ਨੂੰ ਸੰਦੂਕ ਵਿੱਚ ਬੰਦ ਕਰਕੇ ਪਾਣੀ ਵਿੱਚ ਬਹਾ ਦਿੱਤਾ ਰਾਜੇ ਨੇ ਸੋਚਿਆ ਸੰਦੂਕ ਗਹਿਰੀ ਨਦੀ ਵਿੱਚ ਜਾ ਕੇ ਆਪਣੇ ਆਪ ਹੀ ਡੁੱਬ ਜਾਵੇਗਾ ਤੇ ਇਹ ਬੱਚਾ ਵੀ ਮਰ ਜਾਵੇਗਾ ਇਹ ਸੋਚ ਕੇ ਰਾਜਾ ਹੁਣ ਨਿਸ਼ਚਿੰਤ ਹੋ ਕੇ ਵਾਪਸ ਰਾਜ ਮਹਿਲ ਚੱਲ ਆ ਗਿਆ ਕਿ ਹੁਣ ਇਹ ਬੱਚਾ ਵਾਪਸ ਨਹੀਂ ਆਵੇਗਾ ਤੇ ਮੇਰੀ ਬੇਟੀ ਨਾਲ ਇਸ ਦਾ ਵਿਆਹ ਵੀ ਨਹੀਂ ਹੋਵੇਗਾ ਆਖਿਰ ਮੈਂ ਭਾਗਾ ਦਾ ਲਿਖਿਆ ਹੋਇਆ ਮਟਾ ਹੀ ਦਿੱਤਾ ਉਧਰ ਸੰਦੂਕ ਵੰਦਾ-ਵੰਦਾ ਨਦੀ ਦੇ ਇੱਕ ਕੱਡੇ ਤੇ ਪਹੁੰਚਿਆ ਜਿੱਥੇ ਇੱਕ ਧਨਵਾਨ ਸੇਠ ਸੂਰਜ ਦੇਵਤਾ ਨੂੰ ਜਲ ਚੜਾ ਰਿਹਾ ਸੀ ਉਸ ਸੇਠ ਦੇ ਜਦੋਂ ਸੰਦੂਕ ਨੂੰ ਖੋਲ ਕੇ ਦੇਖਿਆ ਤਾਂ ਉਹ ਤੇ ਅੰਦਰ ਬੱਚੇ ਨੂੰ ਦੇਖ ਕੇ ਉਹ ਹੈਰਾਨ ਹੋ ਗਏ ਉਹ ਸੇਠ ਦੇ ਵੀ ਕੋਈ ਸੰਤਾਨ ਨਹੀਂ ਸੀ ਸੇਠ ਉਸ ਬੱਚੇ ਨੂੰ ਆਪਣੇ ਘਰ ਲੈ ਗਿਆ ਸੇਠ ਤੇ ਪਤਨੀ ਬੱਚੇ ਨੂੰ ਦੇਖ ਕੇ ਬਹੁਤ ਖੁਸ਼ ਹੋਈ ਉਸ ਨੇ ਜਦੋਂ ਸੇਠ ਤੋਂ ਪੁੱਛਿਆ ਕਿ ਬੱਚਾ ਕਿਸ ਦਾ ਹੈ ਤਾਂ ਸੇਠ ਨੇ ਉਸ ਨੂੰ ਸਾਰਾ ਕੁਝ ਦੱਸਿਆ ਕਿ ਕਿਵੇਂ ਉਹ ਇਸ ਨੂੰ ਨਦੀ ਵਿੱਚ ਵੰਦਾ ਹੋਇਆ ਮਿਲਿਆ ਸੀਠ ਦੇ ਉਸਦੀ ਪਤਰੀ ਦੇ ਬੱਚੇ ਲਈ ਭਗਵਾਨ ਨੂੰ ਹੱਥ ਜੋੜ ਕੇ ਧੰਨਵਾਦ ਕੀਤਾ ਹੁਣ ਉਹ ਬੱਚਾ ਸੀਠ ਦੇ ਘਰ ਪਲਣ ਲੱਗਾ ਸੀਠ ਨੇ ਉਸ ਬੱਚੇ ਦਾ ਨਾਮ ਸੂਰਜ ਰੱਖਿਆ ਇਸੇ ਤਰ੍ਹਾਂ ਹੌਲੀ-ਹੌਲੀ 16 ਸਾਲ ਬੀਤ ਗਏ ਸੂਰਜ ਬਹੁਤ ਹੀ ਸਮਝਦਾਰ ਤੇ ਬੁੱਧੀਮਾਨ ਸੀ ਇੱਕ ਦਿਨ ਸੂਰਜ ਨੂੰ ਅਧਿਆਪਕ ਪੜ੍ਹਾ ਰਿਹਾ ਸੀ ਅਧਿਆਪਕ ਜੋ ਕੁਝ ਵੀ ਪੁੱਛਦਾ ਸੂਰਜ ਤਰ੍ਹਾਂ ਉਸ ਦਾ ਜਵਾਬ ਦੇ ਦਿੰਦਾ ਇਹ ਦੇਖ ਕੇ ਅਧਿਆਪਕ ਨੇ ਸੂਰਜ ਨੂੰ ਕਿਹਾ ਕਿ ਤੂੰ ਬਹੁਤ ਹੀ ਸਮਝਦਾਰ ਤੇ ਗਿਆਨੀ ਹੈ ਤੁਸੀਂ ਤੂੰ ਅੱਗੇ ਚੱਲ ਕੇ ਚੰਦ ਕੇ ਬਹੁਤ ਵੱਡਾ ਆਦਮੀ ਬਣੇਗਾ ਦੇ ਆਪਕ ਸੂਰਜ ਦੀ ਪ੍ਰਸ਼ੰਸਾ ਕਰ ਰਿਹਾ ਸੀ ਕਿ ਤਦ ਉੱਥੋਂ ਹੀ ਰਾਜਾ ਲੰਘ ਰਿਹਾ ਸੀ ਜੋ ਕਿਸੇ ਹੋਰ ਰਾਜ ਵਿੱਚ ਕਿਸੇ ਕੰਮ ਲਈ ਜਾ ਰਿਹਾ ਸੀ ਰਾਜੇ ਨੇ ਜਦੋਂ ਸੂਰਜਵਾਲ ਵੇਖਿਆ ਤਾਂ ਰਾਜਾ ਉੱਥੇ ਹੀ ਰੁਕ ਗਿਆ ਰਾਜੇ ਨੇ ਸੂਰਜ ਤੋਂ ਪੁੱਛਿਆ beta ਤੁਸੀਂ ਕੌਣ ਹੋ ਤੇ ਕਿੱਥੇ ਰਹਿੰਦੇ ਹੋ ਤੇ ਤੁਹਾਡੇ ਪਿਤਾ ਦਾ ਨਾਂ ਕੀ ਹੈ ਸੂਰਜ ਨੇ ਕਿਹਾ ਮਹਾਰਾਜ ਮੈਂ सेठ ਹੀਰਾ ਲਾਲ ਦਾ ਪੁੱਤਰਾ ਹਾਂ ਪੁੱਛ ਕੇ ਰਾਜਾ ਉੱਥੋਂ ਚੱਲ ਗਿਆ ਆਪਣਾ ਕੰਮ ਕਰਨ ਤੋਂ ਬਾਅਦ ਰਾਜਾ ਜਦੋਂ ਵਾਪਸ ਆਇਆ ਸਤੋ ਸੇਠ ਹੀਰਾ ਲਾਲ ਦੇ ਘਰ ਗਿਆ ਤੇ ਉਸਨੇ ਹੀਰਾ ਲਾਲ ਨੂੰ ਕਿਹਾ ਤੁਹਾਡਾ ਬੇਟਾ ਬਹੁਤ ਹੀ ਸਮਝਦਾਰ ਤੇ ਬੁੱਧੀਮਾਨ ਹੈ ਸੇਠ ਹੀਰਾ ਲਾਲ ਨੇ ਰਾਜੇ ਦੀ ਗੱਲ ਸੁਣ ਕੇ ਕਿਹਾ ਮਹਾਰਾਜ ਮੈਂ ਉਸ ਦਾ ਅਸਲੀ ਪਿਤਾ ਨਹੀਂ ਆ ਮੈਂ ਤਾਂ ਉਹਨੂੰ ਸਿਰਫ ਪਾਲਿਆ ਹੈ ਪਰ ਉਹ ਮੇਰੇ ਲਈ ਪੁੱਤਰ ਤੋਂ ਵੀ ਵੱਧ ਕੇ ਹੈ ਰਾਜੇ ਦੇ ਸੇਠ ਹੀਰਾ ਲਾਲ ਤੋਂ ਪੁੱਛਿਆ ਕਿ ਇਹ ਉਹ ਲੜਕਾ ਤੁਹਾਡਾ ਪੁੱਤਰ ਨਹੀਂ ਹੈ ਤਾਂ ਫਿਰ ਇਹ ਲੜਕਾ ਤੁਹਾਨੂੰ ਕਿੱਥੋਂ ਮਿਲਿਆ ਫਿਰ ਸੇਠ ਹੀਰਾ ਲਾਲ ਨੇ ਰਾਜੇ ਨੂੰ ਸਾਰੀ ਕਹਾਣੀ ਸੁਣਾਈ ਕਿ ਕਿਵੇਂ ਉਹ ਉਸ ਨੂੰ ਵਹਿੰਦੇ ਹੋਏ ਪਾਣੀ ਵਿੱਚ ਇੱਕ ਸੰਦੂਕ ਵਿੱਚੋਂ ਮਿਲਿਆ ਸੀ ਜਦੋਂ ਰਾਜੇ ਨੇ ਸੇਠ ਹੀਰਾ ਲਾਲ ਦੀ ਗੱਲ ਸੁਣੀ ਤਾਂ ਹੈਰਾਨ ਰਹਿ ਗਿਆ ਰਾਜਾ ਸਮਝ ਗਿਆ ਸੀ ਕਿ ਉਹ ਬੱਚਾ ਉਹੀ ਹੈ ਜਿਸ ਨੂੰ ਮੈਂ 16 ਸਾਲ ਪਹਿਲਾਂ ਨਦੀ ਵਿੱਚ ਬਹਾ ਦਿੱਤਾ ਸੀ ਰਾਜਾ ਤੇ ਸੇਠ ਸੀਰਾ ਲਾਲ ਹਲੇ ਗੱਲਾਂ ਕਰ ਹੀ ਰਏ ਸੀ ਕਿ ਉੱਥੋਂ ਹੀ ਸੂਰਜ ਆ ਗਿਆ ਰਾਜੇ ਨੇ ਸੂਰਜ ਨੂੰ ਦੇਖਿਆ ਤਾਂ ਉਸਨੇ ਸੇਠ ਸੀਰਾ ਲਾਲ ਨੂੰ ਕਿਹਾ ਸੇਠ ਜੀ ਮੈਨੂੰ ਅੱਗੇ ਕਿਸੇ ਕੰਮ ਲਈ ਜਾਣਾ ਹੈ ਜੇ ਤੁਸੀਂ ਆਪਣੇ ਬੇਟੇ ਦੇ ਹੱਥੋਂ ਮੇਰੀ ਇੱਕ ਚਿੱਠੀ ਮਹਾਰਾਣੀ ਤੱਕ ਪਹੁੰਚਾ ਦਿਓ ਤਾਂ ਮੈਂ ਉਸ ਨੂੰ ਸੋਨੇ ਦੀਆਂ 100 ਬੋਰਾ ਦੇਵਾਂਗਾ ਸੂਰਜਰੇ ਸੁਣ ਕੇ ਰਾਜ ਨੂੰ ਕਿਹਾ ਹਾਂ ਮਹਾਰਾਜ ਜੀ ਕਿਉ ਨਾ ਮੈਂ ਤੁਹਾਡੀ ਚਿੱਠੀ ਜ਼ਰੂਰ ਪਹੁੰਚਾ ਦੇਵਾਂਗਾ ਰਾਜੇ ਨੇ ਚਿੱਠੀ ਵਿੱਚ ਚੁੱਪਚਾਪ ਇੱਕ ਸਨੇਹਾ ਲਿਖਿਆ ਤੇ ਚਿੱਠੀ ਦੇ ਉੱਪਰ ਮੋਹਰ ਲਗਾ ਦਿੱਤੀ ਤੇ ਚਿੱਠੀ ਸੂਰਜ ਨੂੰ ਦੇ ਦਿੱਤੀ ਤੇ ਕਿਹਾ ਕਿ ਬੇਟਾ ਇਹ ਲਵੋ ਇਹ ਰਾਣੀ ਤੱਕ ਪਹੁੰਚਾ ਦਿਓ ਸੂਰਜ ਚਿੱਠੀ ਨੂੰ ਲੈ ਕੇ ਚੱਲਿਆ ਗਿਆ ਸੂਰਜ ਚੱਲਦਾ ਚੱਲਦਾ ਸੰਗੜੇ ਜੰਗਲ ਤੋਂ ਲੰਘ ਰਿਹਾ ਸੀ ਕਿ ਉਹ ਰਾਹ ਭੁੱਲ ਗਿਆ ਕੁਝ ਨੂੰ ਰਾਤ ਆਪਦੇ ਲੱਭਦੇ ਰਾਤ ਹੋ ਗਈ ਸੂਰਜ ਰਾਤ ਬਤਾਉਣ ਲਈ ਕੋਈ ਥਾਂ ਨੱਭਣ ਲੱਗਾ ਤਦ ਉਸਦੀ ਨਜ਼ਰ ਇੱਕ ਝੋਪੜੀ ਉੱਤੇ ਪਈ ਸੂਰਜ ਨੇ ਸੋਚਿਆ ਮੈਂ ਰਾਤ ਇੱਥੇ ਕੱਟ ਲੈਂਦਾ ਇਹ ਸੋਚ ਕੇ ਸੂਰਜ ਘੋੜੇ ਤੋਂ ਹੇਠਾਂ ਉਤਰਿਆ ਤੇ ਝੋਪੜੀ ਦੇ ਅੰਦਰ ਚੱਲਿਆ ਗਿਆ ਜਦੋਂ ਸੂਰਜ ਅੰਦਰ ਗਿਆ ਤਾਂ ਉਸਨੇ ਦੇਖਿਆ ਕਿ ਇੱਕ ਬੁੱਢੀ ਔਰਤ ਖਾਣਾ ਬਣਾ ਰਹੀ ਸੀ ਬੁੱਢੀ ਔਰਤ ਨੇ ਸੂਰਜ ਨੂੰ ਦੇਖਿਆ ਤੇ ਉਸ ਤੋਂ ਪੁੱਛਿਆ ਕਿ ਬੇਟਾ ਤੁਸੀਂ ਕੌਣ ਹੋ ਬਿਨਾਂ ਇਜਾਜ਼ਤ ਅੰਦਰ ਕਿਉਂ ਆਏ ਸੂਰਜ ਨੇ ਆਪਣੇ ਬਾਰੇ ਸਾਰਾ ਕੁਝ ਦੱਸਿਆ ਕਿ ਮੈਂ ਰਾਹ ਭੁੱਲ ਗਿਆ ਹਾਂ ਇਸ ਲਈ ਰਾਤ ਬਤਾਉਂਦੀ ਇੱਥੇ ਆਇਆ ਸੂਰਜ ਦੀ ਗੱਲ ਸੁਣ ਕੇ ਬੁੱਢੀ ਔਰਤ ਉਸਤੇ ਉੱਪਰ दया आई ਪਰ ਫਿਰ ਬੁੱਢੀ ਔਰਤ ਨੇ ਸੂਰਜ ਨੂੰ ਕਿਹਾ ਬੇਟਾ ਤੁਹਾਡਾ ਇੱਥੇ ਰਹਿਣਾ ਠੀਕ ਨਹੀਂ ਹੈ ਕਿਉਂਕਿ ਇੱਥੇ ਹੀ ਡਾਕੂਆਂ ਦਾ ਅੱਡਾ ਹੈ ਕੁਝ ਹੀ ਦੇਰ ਵਿੱਚ ਇੱਥੇ ਡਾਕੂ ਆਉਣ ਵਾਲੇ ਨੇ ਜੇ ਉਹਨਾਂ ਨੇ ਤੁਹਾਨੂੰ ਦੇਖ ਲਿਆ ਤਾਂ ਤੁਹਾਡੇ ਲਈ ਮੁਸ਼ਕਲ ਖੜੀ ਹੋ ਜਾਵੇਗੀ ਸੂਰਜ ਨੇ ਕਿਹਾ ਪਰ ਮਾਤਾ ਜੀ ਇੰਦੀ ਪਿਆਲ ਘਰਾਤ ਵਿੱਚ ਮੈਂ ਕਿਤੇ ਹੋਰ ਨਹੀਂ ਜਾ ਸਕਦਾ ਜੇ ਮੈਂ ਬਾਹਰ ਗਿਆ ਤਾਂ ਜੰਗਲੀ ਜਾਨਵਰ ਮੈਨੂੰ ਖਾ ਜਾਣਗੇ ਇਸ ਤੋਂ ਵਧੀਆ ਹੈ ਕਿ ਮੈਂ ਇੱਥੇ ਹੀ ਕੋਨੇ ਵਿੱਚ ਜਾ ਕੇ ਲੇਟ ਜਾਂਦਾ ਹਾਂ ਇਹ ਕਹਿ ਕੇ ਸੂਰਜ ਕੋਨੇ ਵਿੱਚ ਜਾ ਕੇ ਲੇਟ ਗਿਆ ਕੁਝ ਸਮੇਂ ਬਾਅਦ ਡਾਕੂ ਉਸ ਘਰ ਕੋਲ ਆਏ ਡਾਕੂਆਂ ਨੇ ਜਦ ਘੋੜੇ ਨੂੰ ਬਾਹਰ ਦੇਖਿਆ ਤਾਂ ਬੁੱਢੀ ਮਾਤਾ ਤੋਂ ਉਸ ਲੜਕੇ ਬਾਰੇ ਪੁੱਛਿਆ ਬੁੱਢੀ ਮਾਤਾ ਨੇ ਉਹਨਾਂ ਨੂੰ ਦੱਸਿਆ ਕਿ ਕਿਸ ਦਾ ਨਾਮ ਸੂਰਜ ਹੈ ਇਹ ਬਹੁਤਾ ਹੀ ਦੇਖਦਿਲ ਬੱਚਾ ਹੈ ਤੇ ਇਹ ਰਾਜੇ ਦੇ ਕਿਸੇ ਕੰਮ ਕਾਜ ਲਈ ਚੱਲਿਆ ਹੈ ਜਦੋਂ ڈاکੂਆਂ ਨੇ ਸੁਣਿਆ ਤਾਂ ਉਹਨਾਂ ਨੂੰ ਕੁਝ ਸ਼ੱਕ ਹੋਇਆ ਉਹ ਰਾਜੇ ਦੀਆਂ ਹਰਕਤਾਂ ਬਾਰੇ ਜਾਣਦੇ ਸੀ ਇਸ ਲਈ ਉਹਨਾਂ ਨੇ ਸੂਰਜ ਦੀ ਜੇਬ ਵਿੱਚੋਂ ਇੱਕ ਚਿੱਠੀ ਕੱਢ ਲਈ ਤੇ ਉਸ ਨੂੰ ਪੜਨ ਲੱਗ ਪਏ ਜਿਵੇਂ ਹੀ ڈاکੂਆਂ ਨੇ ਉਹ ਚਿੱਠੀ ਪੜ੍ਹੀ ਤਾਂ ਉਹ ਸਭ ਕੁਝ ਸਮਝ ਗਏ ਬੁੱਢੀ ਮਾਤਾ ਨੇ ਉਹਨਾਂ ਤੋਂ ਪੁੱਛਿਆ ਕਿ ਚਿੱਠੀ ਵਿੱਚ ਕੀ ਲਿਖਿਆ ਹੈ ਉਹਨਾਂ ਵਿੱਚ ਇੱਕ ਡਾਕੂ ਨੇ ਦੱਸਿਆ ਕਿ ਚਿੱਠੀ ਵਿੱਚ ਲਿਖਿਆ ਹੈ ਕਿ ਜਿਵੇਂ ਹੀ ਇਹ ਲੜਕਾ ਤੁਹਾਡੇ ਕੋਲ ਪਹੁੰਚੇ ਇਸ ਨੂੰ ਮਰਵਾ ਕੇ ਕਿਤੇ ਦੂਰ ਦਫਨਾ ਦੇਣਾ। ਇਹ ਕੰਮ ਮੇਰੇ ਪਹੁੰਚਣ ਤੋਂ ਪਹਿਲਾਂ ਹੋ ਜਾਵੇ। ਬੁੱਢੀ ਮਾਤਾ ਨੇ ਜਦ ਇਹ ਗੱਲ ਸੁਣੀ ਤਾਂ ਬੋਲੀਏ ਰਾਜਾ ਕਿੰਨਾ ਦੁਸ਼ਟ ਅਤੇ ਦਰਦਈ ਹੈ ਜਿਹਦੇ ਹੱਥੋਂ ਚਿੱਠੀ ਭੇਜ ਰਿਹਾ ਹੈ ਉਸ ਨੂੰ ਹੀ ਮਰਵਾਉਣ ਦਾ ਹੁਕਮ ਦੇ ਰਿਹਾ ਹੈ। ਇਹ ਸੋਚ ਕੇ ਬੁੱਢੀ ਬਾਤਾ ਦੇ ਸੋਚਿਆ ਕਿ ਮੈਨੂੰ ਇਸ ਮਾਸੂਮ ਨੂੰ ਬਚਾਉਣਾ ਚਾਹੀਦਾ ਹੈ। ਉਸਨੇ ਡਾਕੂਰੀ ਦਾ ਕੰਮ ਕਰ ਲਈ ਕਿਹਾ ਤਦ ਡਾਕੂਨ ਦੂਜੀ ਚਿੱਠੀ ਲੈ ਕੇ ਉਹ ਚਿੱਠੀ ਦਾ ਬਦਲ ਦਿੱਤੀ ਤੇ ਵਾਪਸ ਸੂਰਜ ਦੀ ਜੇਬ ਵਿੱਚ ਰੱਖ ਦਿੱਤੀ ਇਸ ਤੋਂ ਬਾਅਦ ਡਾਕੂ ਉੱਥੋਂ ਚਲੇ ਗਏ ਸਵੇਰ ਹੁੰਦੇ ਹੀ ਸੂਰਜ ਉੱਠਿਆ ਤੇ ਬੁੱਢੀ ਮਾਤਾ ਦਾ ਧੰਨਵਾਦ ਕਰਕੇ ਉੱਥੋਂ ਚੱਲਿਆ ਗਿਆ ਸੂਰਜ ਕੁਝ ਸਮੇਂ ਬਾਅਦ ਹੀ ਰਾਜ ਮਹਿਲ ਪਹੁੰਚ ਗਿਆ ਤੇ ਉਸਨੇ ਚਿੱਠੀ ਮਹਾਰਾਣੀ ਨੂੰ ਦੇ ਦਿੱਤੀ ਮਹਾਰਾਣੀ ਦੇ ਚਿੱਠੀ ਪੜੀ ਤਾਂ ਚਿੱਠੀ ਵਿੱਚ ਲਿਖਿਆ ਸੀ ਕਿ ਇਹ ਲੜਕਾ ਬਹੁਤ ਹੀ ਬੁੱਧੀਮਾਨ ਤੇ ਗਿਆਨੀ ਹੈ ਇਹ ਰਾਜਕੁਮਾਰੀ ਨਾਲ ਵਿਆਹ ਕਰਨ ਦੇ ਲਾਇਕ ਹੈ ਇਸ ਲਈ ਮੇਰੇ ਆਉਣ ਤੋਂ ਪਹਿਲਾਂ ਇਹਦਾ ਵਿਆਹ ਰਾਜਕੁਮਾਰੀ ਨਾਲ ਕਰ ਦਿਓ ਮਹਾਰਾਣੀ ਸੋਚਣ ਲੱਗੀ ਕਿ ਆਖਰ ਇਸ ਤਰ੍ਹਾਂ ਕਿਵੇਂ ਮਹਾਰਾਜ ਕਿਸੇ ਅਣਜਾਣ ਵਿਅਕਤੀ ਨਾਲ ਰਾਜਕੁਮਾਰੀ ਦਾ ਵਿਆਹ ਕਿਵੇਂ ਕਰਾ ਸਕਦੇ ਹਨ ਪਰ ਫਿਰ ਉਸਨੇ ਦੇਖਿਆ ਕਿ ਚਿੱਠੀ ਤੇ ਰਾਜ ਦੀ ਮੋਹਰ ਲੱਗੀ ਹੋਈ ਹੈ ਇਸ ਲਈ ਲੜਕਾ ਝੂਠ ਨਹੀਂ बोल ਸਕਦਾ ਇਹ ਸੋਚ ਕੇ ਮਹਾਰਾਣੀ ਨੇ ਰਾਜਕੁਮਾਰੀ ਦਾ ਵਿਆਹ ਉਸ ਨੌਜਵਾਨ ਨਾਲ ਕਰ ਦਿੱਤਾ ਕੁਝ ਦਿਨਾਂ ਬਾਅਦ ਜਦੋਂ ਉਹ ਰਾਜਾ ਵਾਪਸ ਆਇਆ ਤਾਂ ਉਸ ਨੂੰ ਪਤਾ ਲੱਗਾ ਕਿ ਉਸ ਦੀ ਪੁੱਤਰੀ ਦਾ ਵਿਆਹ ਉਸੇ ਨੌਜਵਾਨ ਨਾਲ ਹੋ ਗਿਆ ਏ ਸੁਣਦੇ ਇਹ ਰਾਜਾ ਗੁੱਸੇ ਨਾਲ ਅਗ ਬਬੂਲਾ ਹੋ ਗਿਆ ਤੇ ਉਸਨੇ ਮਹਾਰਾਣੀ ਤੋਂ ਪੁੱਛਿਆ ਤੁਸੀਂ ਇਹ ਸਭ ਕਿਉਂ ਕੀਤਾ ਤਦ ਮਹਾਰਾਣੀ ਨੇ ਦੱਸਿਆ ਕਿ ਮਹਾਰਾਜ ਜਿਵੇਂ ਤੁਸੀਂ ਚਿੱਠੀ ਵਿੱਚ ਲਿਖਿਆ ਸੀ ਮੈਂ ਵੈਸਾ ਹੀ ਕੀਤਾ ਰਾਜੇ ਨੇ ਮਹਾਰਾਣੀ ਨੂੰ ਚਿੱਠੀ ਵਿਖਾਉਣ ਲਈ ਕਿਹਾ ਤਦ ਮਹਾਰਾਣੀ ਨੇ ਚਿੱਠੀ ਵਿਖਾਈ ਤਾਂ ਰਾਜੇ ਨੇ ਚਿੱਠੀ ਵਿੱਚ ਕੁਝ ਹੋਰ ਹੀ ਲਿਖਿਆ ਪਾਇਆ ਇਹ ਦੇਖ ਕੇ ਰਾਜੇ ਦੇ ਗੁੱਸੇ ਵਿੱਚ ਸੈਦਿਕਾ ਨੂੰ ਕਿਹਾ ਜਾਓ ਤੇ ਜਾ ਕੇ ਸੂਰਜ ਨੂੰ ਫੜ ਲੈ ਆਓ ਸੈਨਿਕ ਤੁਰੰਤ ਗਏ ਤੇ ਸੂਰਜ ਨੂੰ ਫੜ ਕੇ ਲਿਆਏ ਰਾਜੇ ਨੇ ਗੁੱਸੇ ਵਿੱਚ ਸੂਰਜ ਨੂੰ ਕਿਹਾ ਤੁਸੀਂ ਧੋਖੇ ਨਾਲ ਮੇਰੀ ਪੁੱਤਰੀ ਨਾਲ ਵਿਆਹ ਕਰਾ ਲਿਆ ਪਰ ਮੈਂ ਤੁਹਾਨੂੰ ਆਪਣਾ ਜਵਾਈ ਕਬੂਲ ਨਹੀਂ ਕਰਾਂਗਾ ਸੂਰਜ ਨੇ ਰਾਜੇ ਦੀ ਗੱਲ ਸੁਣ ਕੇ ਕਿਹਾ ਪਰ ਮਹਾਰਾਜ ਮੈਂ ਤਾਂ ਤੁਹਾਡੇ ਨਾਲ ਕੋਈ ਧੋਖਾ ਨਹੀਂ ਕੀਤਾ ਰਾਜੇ ਨੇ ਸੂਰਜ ਦੀ ਗੱਲ ਸੁਣ ਕੇ ਕਿਹਾ ਤੁਸੀਂ ਮੈਨੂੰ ਬੇਵਕੂਫ ਬਣਾਉਣਾ ਚਾਹੁੰਦੇ ਹੋ ਪਰ ਮੈਂ ਇਹ ਵਿਆਹ ਕਬੂਲ ਨਹੀਂ ਕਰਾਂਗਾ ਹਾਲਾਂ ਹਾਲੇ ਦੋਹਾ ਦੀ ਗੱਲ ਚੱਦ ਗਈ ਰਹੀ ਸੀ ਕਿ ਇੱਕ ਸੈਦਿਕ ਨੇ ਆ ਕੇ ਰਾਜੇ ਨੂੰ ਕਿਹਾ ਮਹਾਰਾਜ ਬਾਹਰ ਇੱਕ ਮਹਾਤਮਾ ਆਇਆ ਉਹ ਤੁਹਾਡੇ ਨਾਲ ਇਸੇ ਸਮੇਂ ਮਿਲਣਾ ਚਾਹੁੰਦੇ ਰਾਜੇ ਨੇ ਮਹਾਤਮਾ ਨੂੰ ਅੰਦਰ ਲਿਆਉਂਦਾ ਹੁਕਮ ਦਿੱਤਾ ਮਹਾਤਮਾ ਅੰਦਰ ਆਏ ਤਾਂ ਰਾਜੇ ਨੇ ਉੱਠ ਕੇ ਉਹਨਾਂ ਨੂੰ ਪ੍ਰਣਾਮ ਕੀਤਾ ਤੇ ਉਹਨਾਂ ਦੇ ਆਉਣ ਦਾ ਕਾਰਨ ਪੁੱਛਿਆ ਮਹਾਤਮਾ ਨੇ ਕਿਹਾ ਰਾਜਨ ਲੱਗਦਾ ਹੈ ਤੁਸੀਂ ਮੈਨੂੰ ਪਸਾਣਿਆ ਨਹੀਂ ਰਾਜੇ ਨੇ ਕਿਹਾ ਨਹੀਂ ਮਹਾਰਾਜ ਮੈਂ ਤੁਹਾਨੂੰ ਨਹੀਂ ਪਸਾਣਿਆ ਮਹਾਤਮਾ ਮੁਸਕਰਾਉਂਦੇ ਹੋਏ ਕਿਹਾ ਰਾਜਾ ਮੈਂ ਉਹੀ ਹਾਂ ਜਿਹਨੂੰ ਤੁਸੀਂ ਅੱਜ ਤੋਂ 16 ਸਾਲ ਪਹਿਲਾਂ ਭਾਗਾਂ ਦਾ ਲਿਖਿਆ ਮਟਾਉਣ ਦੀ ਗੱਲ ਕਹੀ ਜਿਵੇਂ ਹੀ ਮਹਾਤਮਾ ਨੇ ਇਹ ਗੱਲ ਕਹੀ ਰਾਜਾ ਇੱਕਦਮ ਹੈਰਾਨ ਹੋ ਗਿਆ ਉਸ ਨੂੰ ਸਭ ਕੁਝ ਯਾਦ ਆ ਗਿਆ ਮਹਾਤਮਾ ਨੇ ਮੁਸਕਰਾਉਂਦੇ ਹੋਏ ਕਿਹਾ ਕਿਉਂ ਰਾਜਨ ਭਾਗਾਂ ਦਾ ਲਿਖਿਆ ਮਿਟ ਗਿਆ ਰਾਜੇ ਨੇ ਨੀਵੀਂ ਪਾ ਕੇ ਕਿਹਾ ਨਹੀਂ ਮਹਾਤਮਾ ਜਿਵੇਂ ਭਾਗਾਂ ਦੇ ਹੱਥੋਂ ਹਾਰ ਗਿਆ ਮਹਾਤਮਾ ਨੇ ਕਿਹਾ ਰਾਜਨ ਭਾਗਾਂ ਦੇ ਹੱਥੋਂ ਕੋਈ ਵੀ ਨਹੀਂ ਜਿੱਤ ਸਕਦਾ ਜੇ ਕੋਈ ਗੁਰੂ ਪਰਮਾਤਮਾ ਦੇ ਮਤ ਲੜ ਲੱਗ ਜਾਵੇ ਨਾ ਫਿਰ ਨਾ ਆਪਣਾ ਹੰਕਾਰ ਛੱਡ ਦੇਵੇ ਫਿਰ ਪਾਵੇਂ ਉਹ ਗੁਰੂ ਮਹਾਰਾਜ ਜੀ ਪਰਮ ਪਿਤਾ ਪਰਮਾਤਮਾ ਜੀ ਸਾਡੇ ਭਾਗ ਇਹ ਲੇਖ ਬਦਲ ਦੇਣ ਨਹੀਂ ਬੰਦੇ ਦੇ ਹੱਥ ਕਦੀ ਨਹੀਂ ਕਿ ਉਹ ਆਪਣੇ ਹੰਕਾਰ ਵਾਸਾ ਕੇ ਇਹਨਾਂ ਭਾਗਾਂ ਨੂੰ ਬਦਲ ਸਕੇ ਇਸ ਲਈ ਹੁਣ ਸੂਰਜ ਨੂੰ ਆਪਣਾ ਜਵਾਈ ਕਬੂਲ ਕਰੋ ਤੇ ਆਪਣਾ ਰਾਜਪਾਟ ਉਸ ਨੂੰ ਸੌਂਪ ਦਿਓ ਰਾਜੇ ਨੇ ਕਿਹਾ ਮਹਾਤਮਾ ਜੀ ਜਿਵੇਂ ਤੁਸੀਂ ਕਿਹਾ ਹੈ ਵੈਸਾ ਹੀ ਹੋਵੇਗਾ ਰਾਜੇ ਨੂੰ ਸਮਝਾ ਕੇ ਉੱਥੋਂ ਚਲੇ ਗਿਆ ਇੱਧਰ ਰਾਜੇ ਨੇ ਸੂਰਜ ਤੋਂ ਮਾਫੀ ਮੰਗੀ ਤੇ ਸਾਰਾ ਰਾਜਪਾਟ ਉਸ ਨੂੰ ਸੌਂਪ ਦਿੱਤਾ ਸੋ ਇਸ ਕਹਾਣੀ ਤੋਂ ਸਾਨੂੰ ਇਹੀ ਸਿੱਖਿਆ ਮਿਲਦੀ ਹੈ ਕਿ ਕਈ ਵਾਰ ਆਪਾਂ ਕਈ ਗੱਲਾਂ ਦਾ ਹੱਟ ਕਰ ਜਾਂਦੇ ਆ ਕਿ ਇਹ ਕੰਮ ਮੈਂ ਕਰਨਾ ਹੈ ਤੇ ਕਰਨਾ ਹੀ ਹੈ ਜਾਂ ਆਪਣੇ ਪਰਿਵਾਰ ਦੇ ਕਿਸੇ ਜੀਆਂ ਨੂੰ ਕਹਿੰਦੇ ਤੇ ਜੇ ਇਹ ਕੰਮ ਕਰਾਉਣਾ ਹੈ ਤੇ ਕਰਾਉਣਾ ਹੀ ਹੈ ਈਰਖਾ ਗੁੱਸਾ ਇਹ ਜੀਆਂ ਕਈ ਮਾੜੀਆਂ ਆਦਤਾਂ ਨੇ ਜਿਹੜੀਆਂ ਸਾਡੇ ਵਿੱਚ ਪਈਆਂ ਹੁੰਦੀਆਂ ਨੇ ਉਹਨਾਂ ਨੇ ਬਾਸ ਵਿੱਚ ਆ ਕੇ ਅਸੀਂ ਆਪਣੇ ਭਾਗਾਂ ਨਾਲ ਤੇ ਆਪਣੇ ਲੇਖਾਂ ਨਾਲ ਲੜਨਾ ਸ਼ੁਰੂ ਕਰ ਦਿੰਦੇ ਆ ਇਹ ਗਲਤ ਗੱਲ ਹੈ ਅਸੀਂ ਇੰਨੀਆਂ ਚੀਜ਼ਾਂ ਨਾਲ ਲੜਨ ਦੀ ਬਜਾਏ ਗੁਰੂ ਦਾ ਜਾਪ ਕਰੀਏ ਗੁਰਬਾਣੀ ਪੜ੍ਹੀਏ ਨੇ ਨਾਲ ਪਾਠ ਕਰੀਏ ਸੋ ਜੇਕਰ ਵੀਡੀਓ ਤੁਹਾਨੂੰ ਚੰਗੀ ਲੱਗੀ ਤਾਂ ਲਾਈਕ ਸ਼ੇਅਰ ਤੇ ਕਮੈਂਟ ਜ਼ਰੂਰ ਕਰੀਏ ਕਮੈਂਟ ਬਾਕਸ ਦੇ ਵਿੱਚ ਆਪਣੇ ਵਿਚਾਰ ਵੀ ਜ਼ਰੂਰ ਲਿਖ ਕੇ ਸੈਂਡ ਕਰਿਆ ਕਰੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਧੰਨਵਾਦ